ਬੜੀ ਤਰਾਸਦੀ ਹੈ ਯਾਰ, ਤਿੰਨ ਬੱਚੇ, ਤਿੰਨ ਮੁੰਡੇ, ਜਿਵੇਂ ਆਪਾਂ ਕ- ਕਈ ਲੋਕ ਇੱਥੇ ਇੱਕ ਮੁੰਡੇ ਵਾਸਤੇ ਤਰਸਦੇ ਆ, ਪਰ ਤਿੰਨ ਮੁੰਡੇ ਨੇ, ਤਿੰਨੋਂ ਹੀ ਨਸ਼ੇ ਦੇ ਵਿੱਚ ਨੇ।
ਮੈਂ ਇਹਨੂੰ ਕਹੀ ਜਾਂਦੀ ਆ, ਮੈਂ ਕਿਹਾ ਕੁੜੀ ਕਿੱਥੇ ਕਿਹੜੀ ਘਰੇ ਜਾ। ਮੈਂ ਕਿਹਾ, ਅਸੀਂ ਅਜੇ ਤੋਂ ਉੱਥੇ ਗਈ ਆ ਘਰੇ ਜਾ ਕੇ ਉੱਥੇ ਥਾਈ ਚ।
ਭਾਵੇਂ ਕੋਈ ਦੇਸ਼ ਤੇ ਸੰਕਟ ਆ ਜੇ, ਭਾਵੇਂ ਇੱਥੇ ਕਰੋਨਾ ਕਾਲ ਦੇ ਵਿੱਚ ਲੋਕਡਾਊਨ ਹੋ ਜੇ, ਭਾਵੇਂ ਕੋਈ ਹੋਰ ਕਰੋਪੀ ਆ ਜੇ, ਸਭ ਤੋਂ ਪਹਿਲਾਂ ਜੋ ਮਾਰ ਪੈਂਦੀ ਹੈ ਉਹ ਗਰੀਬ ਤੇ ਪੈਂਦੀ ਹੈ, ਭਾਵੇਂ ਉਹ ਪਰਮਾਤਮਾ ਦੀ ਕਰੋਪੀ ਹੋਵੇ। ਜਿਵੇਂ ਆਪਾਂ ਨੂੰ ਪਤਾ ਕਿ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਉਸ ਵਿੱਚ ਬਹੁਤ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੈਂ ਖੜਾਂਗਾ ਹੰਡਿਆਇਆ ਦੇ ਵਿੱਚ, ਜੋ ਜ਼ਿਲ੍ਹਾ ਬਰਨਾਲਾ ਦਾ ਨਗਰ ਹੈ, ਇੱਥੇ ਵੀ ਇੱਕ ਬਾਈ ਦਾ ਜੋ ਘਰ ਸੀ ਉਹ ਢਹਿ ਗਿਆ ਮੀਂਹ ਦੇ ਕਾਰਨ। ਮੀਂਹ ਪਿਆ, ਮੀਂਹ ਪੈਣ ਤੋਂ ਬਾਅਦ ਜਦੋਂ ਧੁੱਪਾਂ ਪੈਂਦੀਆਂ ਨੇ ਤਾਂ ਉਸ ਤੋਂ ਬਾਅਦ ਜੋ ਤੇੜਾਂ ਹੁੰਦੀਆਂ ਨੇ, ਜਿਵੇਂ ਕਹਿੰਦੇ ਨੇ ਕਿ ਨਿਸ਼ਾਨ ਉਸ ਤੋਂ ਬਾਅਦ ਪਤਾ ਲੱਗਦੇ ਨੇ ਕਿ ਕੀ ਹੋਇਆ। ਸੋ ਇਹਨਾਂ ਦਾ ਜੋ ਘਰ ਸੀ ਉਹ ਢਹਿ ਗਿਆ, ਉਸ ਦੀ ਛੱਤ ਸੀ ਉਹ ਢਹਿ ਗਈ, ਪਰ ਇਸ ਵਿੱਚ ਜਿਹੜੀ ਚੰਗੀ ਗੱਲ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਜੋ ਪਰਿਵਾਰ ਆ, ਇਹ ਪਰਿਵਾਰ ਅੱਜ ਧਰਮਸ਼ਾਲਾ ਦੇ ਵਿੱਚ ਰਹਿਣ ਲਈ ਮਜਬੂਰ ਹੈ, ਉੱਥੇ ਰਹਿ ਰਿਹਾ ਹੈਗਾ। ਸੋ ਆਪਾਂ ਬਾਈ ਨਾਲ ਕਰਦੇ ਹਾਂ ਗੱਲ। ਬਾਈ ਸਤਿ ਸ਼੍ਰੀ ਅਕਾਲ। ਕੀ ਨਾਮ ਬਾਈ?
ਮੱਖਣ ਸਿੰਘ ਜੀ।
ਬਾਈ ਕਿਵੇਂ ਹੋਇਆ ਇਹ?
ਇਹ ਇੱਧਰ ਦੀ ਨਾਲੀ ਦਾ ਪਾਣੀ ਪੈ ਪੈ ਕੇ ਜੀ।
ਕੁਛ ਬਰਸਾਤ ਨਾਲ
ਅਸੀਂ ਇੱਕ ਦੋ ਵਾਰੀ ਗਏ ਵੀ ਸੀਗੇ ਕਮੇਟੀਆਂ ਕੋਲ, ਉਹਨਾਂ ਨੇ ਕੋਈ ਸਾਡੀ ਉਹ ਨਹੀਂ ਕਰੀ, ਗੱਲ ਨਹੀਂ ਸੁਣੀ।
ਗੱਲ ਨਹੀਂ ਸੁਣੀ।
ਜਾਣੀ ਪਹਿਲਾਂ ਨਾਲੀ ਦਾ ਪਾਣੀ ਪੈਂਦਾ ਰਿਹਾ, ਹੁਣ ਮੀਂਹ ਪੈ ਗਿਆ।
ਹਾਂ, ਹੁਣ ਮੀਂਹ ਪੈ ਗਿਆ ਜੀ, ਹਾਂਜੀ, ਹੁਣ ਮੀਂਹ ਪੈ ਕੇ ਹੋ ਗਈ।
ਹੁਣ ਮੀਂਹ ਪੈ ਗਿਆ।
ਉਹਨਾਂ ਨੇ ਕਹਿ ਨਹੀਂ ਰਜਿਸਟਰੀ ਲਈ।
ਬਰਸਾਤ ਨਾਲ ਜ਼ਿਆਦਾ ਡਿੱਗ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਸਾਰਾ ਸਮਾਨ ਇਕੱਠਾ ਕਰਕੇ ਪੇਟੀ 'ਚ ਰੱਖਤਾ ਸੀ, ਪੇਟੀ ਵੀ ਉੱਤੇ ਡਿੱਗ ਪਈ ਛੱਤ, ਸਾਰਾ ਨੁਕਸਾਨ ਹੋ ਗਿਆ ਜੀ। ਹਾਂ।
ਜਾਣੀ ਜਦੋਂ ਇਹ ਛੱਤ ਡਿੱਗਣ ਵਾਲੀ ਤੁਹਾਨੂੰ ਲੱਗਿਆ ਵੀ ਇਹ ਡਿੱਗੂਗੀ ਤਾਂ ਤੁਸੀਂ ਉਸ ਤੋਂ ਪਹਿਲਾਂ ਨਿਕਲ ਗਏ?
ਹਾਂਜੀ, ਅਸੀਂ ਪਹਿਲਾਂ ਬਾਗੀ ਸੀਗੇ। ਹਾਂਜੀ, ਤੜਕੇ ਕੁੜੀ ਇੱਥੇ ਫਿਰਦੀ, ਮੈਂ ਕਿਹਾ ਵੀ ਬਾਹਰ ਆ ਜਾ, ਮੈਂ ਕਿਹਾ ਇਹਦਾ ਪਤਾ ਨਹੀਂ ਹੈ ਜੀ।
ਇਹ ਕਦੋਂ ਕੁ ਦੀ ਗੱਲ ਆ, ਕਦੋਂ ਕੁ ਡਿੱਗਿਆ?
ਇਹ ਤੜਕੇ ਹੀ ਡਿੱਗੇ।
ਤੜਕੇ ਸੱਤ ਕੁ ਵਜੇ ਡਿੱਗਿਆ ਜੀ।
ਸੱਤ ਕੁ ਵਜੇ ਹਾਂਜੀ।
ਅੱਜ ਦੀ ਗੱਲ?
ਅੱਜ ਦੀ ਗੱਲ ਆ, ਅੱਜ ਤੜਕੇ ਸੱਤ ਕੁ ਵਜੇ ਡਿੱਗੇ।
ਅੱਜ ਤੜਕੇ ਸੱਤ
ਬਾਈ ਕੰਮ ਕੀ ਕਰਦੇ ਹੋ?
ਦਿਹਾੜੀ ਕਰਦੇ।
ਦਿਹਾੜੀ ਕਰਦੇ ਆ ਜੀ।
ਦਿਹਾੜੀ ਕਰ।
ਇਹਦੀ ਵੀ ਢੂਹੀ ਦੁਖਦੀ ਆ, ਕੋਈ ਅਸਲ ਦਿਹਾੜੀ ਹੋ ਨਹੀਂ ਰਹੀਗੀ ਤੇ ਦਿਹਾੜੀ ਕਰਦੇ ਆ ਜੀ ਬਸ ਟੁੱਟਵੀਂ ਦਿਹਾੜੀ। ਕਿਤੇ ਮੈਂ ਜਾਂਦੀ ਆ ਦਿਹਾੜੀ, ਕਿਤੇ ਇਹ ਜਾ ਵੜਦਾ ਗਾ ਜੀ। ਦਿਹਾੜੀਆਂ ਨਾਲ ਕਿੱਥੇ ਜਗ੍ਹਾ ਪੈਂਦੀ ਆ ਜੀ।
ਤੇ ਹੁਣ ਹੁਣ ਤੁਸੀਂ ਕਿੱਥੇ ਜਾ ਕੇ ਆਏ ਹੋ?
ਹਾਂ।
ਆ ਤੁਹਾਡੇ ਹੱਥ ਦੇ ਵਿੱਚ ਇੱਕ ਅਰਜੀ ਹੈ।
ਇਹ ਆਪਣੇ
ਜਾਣੀ ਕਮੇਟੀ ਦੇ ਵਿੱਚ ਦੇਣ ਵਾਸਤੇ?
ਹਾਂ ਜੀ, ਹਾਂਜੀ ਹਾਂਜੀ, ਕਮੇਟੀ ਦੇ ਵਿੱਚ ਦੇਣ ਵਾਸਤੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਸਾਡਾ ਘਰ ਹੀ ਆਪਣਾ ਪਾਈ ਆਪਾਂ ਤਾਂ ਮੰਗ ਕੀ ਕਰਨੀ।
ਘਰ ਪੈ ਜਾਵੇ ਜੀ। ਬਸ ਸਹਾਇਤਾ ਹੋਵੇ ਸਾਨੂੰ।
ਸਹਾਇਤਾ ਹੋਵੇ।
ਜਾਣੀ ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਤਾਂ ਨਾਲੀਆਂ ਦਾ ਪਾਣੀ ਪਿਆ, ਫਿਰ ਉੱਤੋਂ ਮੀਂਹ ਪੈ ਗਿਆ।
ਹਾਂ, ਉੱਤੋਂ ਮੀਂਹ ਪੈ ਗਿਆ। ਹਾਂਜੀ, ਉਹਨਾਂ ਨੂੰ ਦਿਖਾਇਆ ਵੀ, ਮੌਕਾ ਵੀ ਦੇਖ ਕੇ ਗਏ ਨੇ ਜੀ ਉਹ। ਉਹਨਾਂ ਨੇ ਕੋਈ ਉਹ ਨਹੀਂ ਮੌਕਾ ਦੇਖ ਕੇ ਗਏ, ਕਲੇ ਕਲਾ ਆਪ ਆ ਕੇ ਦੇਖ ਕੇ ਗਏ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ।
ਕੋਈ ਸਾਡੀ ਗੱਲ ਨਹੀਂ ਸੁਣੀ ਉਹਨਾਂ ਨੇ ਜੀ। ਹਾਂ।
ਇਹ ਕਦੋਂ ਕਦਾ ਪੈਂਦਾ ਸੀ ਅ, ਨਾਲੀ ਅ, ਦਾ?
ਬਾਵਾ ਟਾਈਮ ਦਾ ਪੈਂਦਾ ਸੀ ਕਿ ਆਹ ਇੱਧਰ ਗੁਆਂਢੀਆਂ ਦੀ ਕੰਧ 'ਚ ਵੀ ਪਿਆ ਹੋਇਆ ਜੀ।
ਹੋ ਗਏ ਜੀ ਨਾਲੀ ਦਾ ਪਾਣੀ ਪੈਂਦੇ ਨੂੰ।
ਨਾਲੀ ਪੈਂਦੇ
ਉਹਨਾਂ ਨੇ ਸਾਡੀ ਗਰਜ ਨਹੀਂ ਸੁਣੀ। ਜਿਹੜਾ ਤਾਰ ਆ ਕਾਲੇ ਕਿਆਂ ਵਾਲਾ, ਉਹ ਕਹਿੰਦਾ ਤੁਹਾਡੇ ਵਾਸਤੇ ਕੋਈ ਸਹੂਲਤ ਨਹੀਂ, ਕਹਿੰਦਾ ਵੀ ਤੁਸੀਂ ਲਾਲ ਲਖੀਰ ਚ।
ਅਰਜ਼ੀਆਂ ਵੀ ਦਿੱਤੀਆਂ ਹੋਈਆਂ ਡੀਸੀ ਦੇ, ਅਰਜ਼ੀਆਂ ਦਿੱਤੀਆਂ ਹੋਈਆਂ ਜੀ।
ਹਾਂਜੀ।
ਕੁਛ ਅਰਜ਼ੀਆਂ ਤੇ ਪੰਜਾਂ ਵੀ ਉਹਨੇ ਮੈਨੂੰ ਕਿਹਾ, ਕਹਿੰਦਾ ਉਹ ਅਰਜ਼ੀ ਭਾਲ ਕੇ ਲਈ, ਕਹਿੰਦਾ ਫਿਰ ਆਪਾਂ ਦੇਖਾਂਗੇ ਉਹਦਾ।
ਵੀ ਕੋਈ ਸਹੂਲਤ
ਜਾਣੀ ਨਾਲੀ ਦਾ ਜਿਹੜਾ ਪਾਣੀ ਪੈਂਦਾ ਸੀ ਉਹਦਾ ਕਿਸੇ ਨੇ ਕੋਈ ਗੌਰ ਹੀ
ਨਾ ਨਾ ਗੌਰ ਨਹੀਂ ਕਰੀ।
ਕਰੀ ਬਾਈ, ਸਾਡੀ ਗਰਜ ਨਹੀਂ ਸੁਣੀ।
ਕਈ ਵਾਰੀ ਜਾਏ ਸੀ ਕਮੇਟੀ ਵੀ, ਡੀਸੀ ਦਫ਼ਤਰ 'ਚ ਵੀ ਜਾਏ ਸੀਗੀ। ਉਹ ਮੁੰਡਾ ਨਾਲ ਵੀ ਗਿਆ ਸੀ, ਉਹ ਪੱਤਰਕਾਰ ਮੇਰੇ।
ਹਾਂ।
ਉਹਨਾਂ ਨੇ ਕੋਈ ਉਹ ਨਹੀਂ ਕਰੀ।
ਕੋਈ ਸਾਡੀ ਸੁਣਵਾਈ ਹੋ ਨਹੀਂ ਰਹੀ ਜੀ।
ਸੋ ਬਾਈ, ਗਰੀਬ ਦੇ ਉੱਤੇ ਪਰਮਾਤਮਾ ਦੀ ਮਾਰ ਵੀ ਪੈ ਗਈ ਤੇ ਇਹਨਾਂ ਦੀ ਕਿਸੇ ਨੇ ਸੁਣਵਾਈ ਵੀ ਨਹੀਂ ਕੀਤੀ। ਜਿਹੜਾ ਇਹਨਾਂ ਦਾ ਕਹਿਣਾ ਗਾ ਕਿ ਸਾਡੇ ਨਾਲੀਆਂ ਦਾ ਪਾਣੀ ਘਰ ਦੇ ਵਿੱਚ ਪੈਂਦਾ ਸੀ, ਪਰ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਅ, ਕਮੇਟੀ ਦੇ ਵਿੱਚ ਵੀ ਗਏ, ਅਸੀਂ ਅਫਸਰਾਂ ਦੇ ਕੋਲ ਵੀ ਗਏ, ਪਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਗਰੀਬ ਦੀ ਇੱਥੇ ਕੋਈ ਸੁਣਵਾਈ ਨਹੀਂ। ਇਸ ਕਰਕੇ ਅੱਜ ਇਹਨਾਂ ਦਾ ਘਰ ਡਿੱਗ ਪਿਆ। ਅੱਜ ਇਹ ਬੇਘਰ ਹੋ ਕੇ ਧਰਮਸ਼ਾਲਾ ਦੇ ਵਿੱਚ ਰਹਿਣ ਲਈ ਮਜਬੂਰ ਆ। ਬਾਈ ਜੀ, ਧਰਮਸ਼ਾਲਾ ਦੇ ਵਿੱਚ ਫਿਰ ਕਿੰਨਾ ਕੁ ਸਮਾਂ ਰਹੋਗੇ?
ਕਿੰਨਾ ਕੁ ਰਹਿਣਾ ਜੀ?
ਬਾਈ ਜਦੋਂ ਚੱਲ ਸਾਨੂੰ ਦੇਤਾ ਕਿਸੇ ਨੇ ਗਰੀਬ ਗੁਰਬੇ ਨੂੰ ਭਾਈ ਜਗ੍ਹਾ ਬਣਾ ਲਾਂਗੇ, ਤੇ ਮੁੰਡੇ ਨਸ਼ੇ ਪੱਤਿਆਂ 'ਚ ਬੜੇ ਪਏ ਹੈਗੇ।
ਨਸ਼ੇ ਪੱਤੇ ਕਰਨ ਲੱਗ ਗਏ।
ਹਾਂ, ਮੁੰਡੇ ਨਸ਼ਾ ਖਾਂਦੇ ਹੈਗੇ ਜੀ।
ਕਿੰਨੇ ਬੱਚੇ ਆ ਤੁਹਾਡੇ?
ਤਿੰਨ ਮੁੰਡੇ ਜੀ।
ਤਿੰਨ ਮੁੰਡੇ ਆ, ਤਿੰਨੇ ਹੀ ਨਸ਼ਾ ਖਾਂਦੇ ਹੈਗੇ। ਹੈਂ, ਤੇ ਜਗ੍ਹਾ ਕਾਹਦੀ ਬਣਾਈਏ ਜੀ ਅਸੀਂ? ਅਸੀਂ ਦਿਹਾੜੀ ਕਰਦੇ ਉਹੀ ਅਸੀਂ ਸੌਦਾ ਪੱਤਾ ਲਿਆਉਂਦੇ ਹਾਂ। ਹੁਣ ਸੌਦੇ ਪੱਤੇ ਕਿੰਨੀਆਂ ਵੀ ਔਖੇ ਹੋਏ ਪਏ ਅਸੀਂ। ਕਿੰਨੇ ਦਿਨ ਹੋ ਗਏ ਮੀਂਹ ਨਹੀਂ ਹਟਿਆਗਾ, ਦਿਹਾੜੀ ਨਹੀਂ ਗਏਗੇ। ਹੁਣ ਸੌਦੇ ਕਿੰਨੀਆਂ ਵੀ ਬਹੁਤ ਔਖੇ ਹੋਏ ਪਏ ਆ ਅਸੀਂ, ਜਦੋਂ ਕੰਮ ਨਹੀਂ ਚੱਲ ਰਿਹਾ ਕੋਈ।
ਸੋ ਬਾਈ, ਬੇਨਤੀ ਹੈ ਕਿ ਸਰਕਾਰਾਂ ਤਾਂ ਜਿਵੇਂ ਕਹਿੰਦੇ ਨੇ ਕਿ ਕਾਗਜ਼ਾਂ ਦੇ ਵਿੱਚ ਜ਼ਿਆਦਾ ਰਹਿ ਜਾਂਦੀਆਂ ਗੱਲਾਂ, ਪਰ ਜੋ ਆਮ ਲੋਕ ਹੁੰਦੇ ਨੇ ਉਹ ਸਿੱਧੀ ਡਾਇਰੈਕਟ ਮਦਦ ਕਰ ਦਿੰਦੇ ਨੇ। ਸੋ ਮੈਂ ਬਾਈ ਦਾ ਨੰਬਰ ਆਪਾਂ ਪੁੱਛਦੇ ਹਾਂ ਕੀ ਨੰਬਰ ਆ, ਤੁਸੀਂ ਬਾਈ ਦੇ ਨਾਲ ਕਾਲ ਕਰਕੇ ਇਹਨਾਂ ਦੀ ਜਿੰਨੀ ਕੁ ਤੁਸੀਂ ਮਾਲੀ ਸਹਾਇਤਾ ਕਰ ਸਕਦੇ ਹੋ ਤਾਂ ਕਰਨ ਦੀ ਕਿਰਪਾਲਤਾ ਕਰਨੀ, ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ। ਜੇ ਤੁਸੀਂ ਸਹਾਇਤਾ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਉਹ ਇਹਨਾਂ ਦੀ ਬਾਂਹ ਫੜ ਲਵੇ। ਬਾਈ ਜੀ, ਕਿੰਨਾ ਨੰਬਰ ਆ ਤੁਹਾਡਾ ਮੋਬਾਈਲ ਨੰਬਰ?
ਮੋਬਾਈਲ ਨੰਬਰ
ਅਠੱਤਰ ਤਿੰਨ ਸਤੱਤਰ ਜੀ, ਪੰਜਾਹ ਜ਼ੀਰੋ ਬੱਤੀ।
ਪੰਜਾਹ ਜ਼ੀਰੋ ਬੱਤੀ।
ਅਠੱਤਰ ਤਿੰਨ ਸਤੱਤਰ ਪੰਜਾਹ ਜ਼ੀਰੋ ਬੱਤੀ ਇਹ ਬਾਈ ਦਾ ਨੰਬਰ ਆ। ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਆ ਕੇ ਮੌਕਾ ਦੇਖ ਸਕਦੇ ਹੋ। ਬੜੀ ਤਰਾਸਦੀ ਹੈ ਯਾਰ, ਤਿੰਨ ਬੱਚੇ, ਤਿੰਨ ਮੁੰਡੇ। ਜਿਵੇਂ ਆਪਾਂ ਕ- ਕਈ ਲੋਕ ਇੱਥੇ ਇੱਕ ਮੁੰਡੇ ਵਾਸਤੇ ਤਰਸਦੇ ਆ, ਪਰ ਤਿੰਨ ਮੁੰਡੇ ਨੇ, ਤਿੰਨੋਂ ਹੀ ਨਸ਼ੇ ਦੇ ਵਿੱਚ ਨੇ ਤੇ ਬੜਾ ਮਾੜਾ ਹਾਲ ਆ ਇਸ ਘਰ ਦਾ।
ਹਾਂ।
ਸੋ ਬੇਨਤੀ ਇਹੀ ਹੈ ਕਿ ਜੇ ਤੁਸੀਂ ਇਹਨਾਂ ਦੀ ਬਾਂਹ ਫੜ ਸਕਦੇ ਹੋ, ਇਹਨਾਂ ਦੀ ਕੋਈ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ। ਨੰਬਰ ਤੁਹਾਨੂੰ ਦੇ ਦਿੱਤਾ, ਨੰਬਰ ਵੀਡੀਓ ਦੇ ਉੱਤੇ ਹੀ ਫਲੈਸ਼ ਹੋ ਰਿਹਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਹ ਜੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਿਸੇ ਦਾਨੀ ਸੱਜਣ ਤੱਕ ਪਹੁੰਚਾਓਗੇ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ, ਸਤਿ ਸ਼੍ਰੀ ਅਕਾਲ।